ਸਵਾਗਤ ਦੋਸਤੋ ਤੁਹਾਡਾ ਸਾਡੇ ਚੈਨਲ ਦੇ ਉੱਤੇ, ਤੇ ਅੱਜ ਗੱਲਬਾਤ ਕਰਾਂਗੇ ਕਿਸਾਨੀ ਮੁੱਦੇ ਨੂੰ ਲੈ ਕੇ। ਲਗਾਤਾਰ ਜਿਹੜੇ ਕਿਸਾਨ ਜਿਹੜੇ ਸ਼ੰਭੂ ਬਾਰਡਰ, ਖਨੌਰੀ ਬਾਰਡਰ ਦੇ ਉੱਤੇ ਜਿਹੜੇ ਡਟੇ ਹੋਏ ਨੇ ਆਪਣੀਆਂ ਮੰਗਾਂ ਨੂੰ ਲੈ ਕੇ, ਤੇ ਕਾਫੀ ਕਿਸਾਨਾਂ ਦੀ ਜਿਹੜੀ ਆ ਉੱਥੇ ਮੌਤ ਵੀ ਹੋ ਚੁੱਕੀ ਆ। ਉਹਨਾਂ ਦੇ ਉੱਤੇ ਜਿਹੜੇ ਆ ਆਂਸੂ ਗੈਸ ਦੇ ਜਿਹੜੇ ਗੋਲੇ ਛੱਡੇ ਜਾ ਰਹੇ ਨੇ, ਉਹਨਾਂ ਦੇ ਉੱਤੇ ਬੜੇ ਤਸ਼ੱਦਦ ਕੀਤੀ ਜਾ ਰਹੀ ਹੈ। ਬਾਰਡਰ ਤੇ ਜਿਹੜਾ ਮਾਹੌਲ ਆ, ਉਹ ਪਾਕਿਸਤਾਨ ਤੇ ਇੱਧਰ ਲੜਾਈ ਲੱਗੀ ਹੁੰਦੀ ਹੈ, ਇਸ ਤਰ੍ਹਾਂ ਦਾ ਮਾਹੌਲ ਜਿਹੜਾ ਬਣਿਆ ਹੋਇਆ ਸੀ। ਤੇ ਅੱਜ ਜਿਹੜੀ ਗੱਲਬਾਤ ਕਰਾਂਗੇ kangana ranaut, kangana ranaut ਜਿਹੜੀ ਆ ਐਕਟਰ ਆ, ਉਸ ਨੂੰ ਲੈ ਗੱਲ ਕਰਾਂਗੇ। ਜਿਹੜੀ ਆ ਉਹ ਸਿਆਸਤ ਦੇ ਵਿੱਚ ਜਿਹੜਾ ਕਦਮ ਰੱਖਣ ਨੂੰ ਤਿਆਰ ਆ। ਅਦਾਕਾਰ ਜਿਹੜੀ ਆ ਹੁਣ ਸਿਆਸਤ ਦੇ ਵਿੱਚ ਆਉਣ ਦੀਆਂ ਜਿਹੜੀਆਂ ਖਬਰਾਂ ਜਿਹੜੀਆਂ ਆ ਰਹੀਆਂ ਨੇ, ਤੇ ਬਾਲੀਵੁੱਡ ਅਦਾਕਾਰਾ kangana ਆਪਣੇ ਬੇਬਾਕ ਬਿਆਨਾਂ ਲਈ ਜਾਣੀ ਜਾਂਦੀ ਹੈ। ਉਸਨੇ ਜਿਹੜੇ ਕਿਸਾਨਾਂ ਦੇ ਖਿਲਾਫ ਪਿਛਲੀ ਵਾਰ ਜਿਹੜੇ ਬਿਆਨ ਵੀ ਬੜੇ ਦਿੱਤੇ ਸੀਗੇ ਤੇ ਉਸ ਦਾ ਵਿਰੋਧ ਵੀ ਬੜਾ ਸੋਸ਼ਲ ਮੀਡੀਆ ਤੇ ਹੋਇਆ ਸੀਗਾ। ਇਹ ਵੱਡੇ ਵੱਡੇ ਜਿਹੜੇ ਦਿਲਜੀਤ ਦੋਸਾਂਝ ਨੇ ਵੀ ਉਸ ਨੂੰ ਜਿਹੜਾ ਪਲਟਵਾਰ ਕੀਤਾ ਸੀਗਾ kangana ranaut ਦੇ ਉੱਤੇ। ਹੁਣ ਜਿਹੜੀ ਇੱਕ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਲੈ ਕੇ ਆ ਰਹੇ ਹਾਂ ਅਸੀਂ, kangana ਨੂੰ ਲੈ ਕੇ ਆ ਰਹੇ ਕਿ ਉਹ ਸਿਆਸਤ ਦੇ ਵਿੱਚ ਇੱਕ ਆਉਣ ਨੂੰ ਤਿਆਰ ਆ। ਮੁੱਦਾ ਕੋਈ ਵੀ ਹੋਵੇ, kangana ਆਪਣੀ ਗੱਲ ਖੁੱਲ੍ਹ ਕੇ ਸਭ ਜਿਹੜੀ ਆ ਸਾਹਮਣੇ ਆਪਣੀ ਰੱਖਦੀ ਆ। ਕੋਈ ਵੀ ਵਜ੍ਹਾ ਹੋਵੇ, ਉਹ ਇੱਕ ਬਿਆਨਬਾਜ਼ੀ ਜਿਹੜੀ ਉਹ ਕਰਦੀ ਰਹਿੰਦੀ ਹੈ। ਤੇ ਹੁਣ ਇੱਕ ਇਹ ਵਜ੍ਹਾ ਹੈ ਕਿ ਉਹ ਕਈ ਵਾਰ ਵਿਵਾਦਾਂ ਵਿੱਚ ਵੀ ਹਿੱਸਾ ਬਣ ਜਾਂਦੀ ਆ। kangana ਜਿਸ ਤਰ੍ਹਾਂ ਨਾਲ ਮੁੱਦੇ ਦੀ ਆਪਣੀ ਰਾਏ ਜ਼ਾਹਰ ਕਰਨ ਪਿੱਛੇ ਨਹੀਂ ਹਟਦੀ, ਉਸੇ ਕਾਰਨ ਅਕਸਰ ਹੀ ਰਾਜਨੀਤੀ 'ਚ ਆਉਣ ਦੇ ਕਿਆਸ ਲਗਾਏ ਜਾ ਰਹੇ ਨੇ। ਹੁਣ ਜਿਹੜਾ ਵਾ ਲੱਗ ਰਿਹਾ ਕਿ ਉਹ ਰਾਜਨੀਤੀ ਦੇ ਵਿੱਚ ਵੀ ਆ ਸਕਦੀ ਆ, ਤੇ ਉਸ ਕਾਰਨ ਅਕਸਰ ਰਾਜਨੀਤੀ 'ਚ ਆਉਣ ਦੇ ਕਿਆ ਜਿਹੜੇ ਆ ਦੇ ਚਰਚਾ ਚੱਲ ਰਹੀ ਹੈ, ਪਰ ਅਦਾਕਾਰ ਨੇ ਹਮੇਸ਼ਾ ਇਸ ਤੋਂ ਇਨਕਾਰ ਕੀਤਾ ਵਾ। ਪਰ ਹੁਣ kangana ਨੇ ਇੱਕ ਇੰਟਰਵਿਊ 'ਚ ਕਿਹਾ ਕਿ ਰਾਜਨੀਤੀ ਵਿੱਚ ਆਉਣ ਵਿੱਚ ਜਿਹੜਾ ਉਹ ਸਹੀ ਸਮਾਂ ਵਾ। ਦਰਅਸਲ TV9 Bharat ਵਰਸ਼ ਨੂੰ ਦਿੱਤੇ ਇੰਟਰਵਿਊ 'ਚ ਉਹਨੇ kangana ਨੇ ਕਿਹਾ ਕਿ ਮੈਂ ਕਈ ਫਿਲਮਾਂ ਦੇ ਸੈੱਟ ਲਈ ਸਿਆਸੀ ਪਾਰਟੀਆਂ ਨਾਲ ਜੁੜ ਚੁੱਕੀ ਹਾਂ। ਜਿਹੜੇ ਕਈ ਫਿਲਮਾਂ ਦੇ ਵਿੱਚ ਕਹਿੰਦੀ ਮੈਂ ਜਿਹੜੀ ਸਿਆਸੀ ਪਾਰਟੀਆਂ ਦੇ ਸੈੱਟ ਆ ਉਹਦੇ ਵਿੱਚ ਮੈਂ ਕਈ ਪਾਰਟੀ ਜਿਹੜੀ ਰਾਜਨੀਤੀ ਨਾਲ ਜੁੜ ਚੁੱਕੀ ਹਾਂ। ਇਹ ਮੈਨੂੰ ਦੂਰ ਨਹੀਂ ਰੱਖਦਾ। ਮੈਂ ਆਪਣੇ ਦੇਸ਼ ਲਈ ਜੋ ਕਰਨਾ ਚਾਹੁੰਦੀ ਹਾਂ ਉਸ ਨੂੰ ਕਰਨ ਲਈ ਮੈਨੂੰ ਜਗ੍ਹਾ ਨਹੀਂ ਮਿਲ ਰਹੀ। ਕਹਿੰਦੀ ਮੈਂ ਆਪਣੀ ਕਿ ਮੈਂ ਦੇਸ਼ ਲਈ ਕੁਝ ਕਰਨਾ ਚਾਹੁੰਦੀ, ਪਰ ਮੈਨੂੰ ਇੱਕ ਪਲੇਟਫਾਰਮ ਨਹੀਂ ਮਿਲ ਰਿਹਾ, ਇੱਕ ਜਗ੍ਹਾ ਨਹੀਂ ਮਿਲ ਰਹੀ। ਜੇਕਰ ਮੈਂ ਰਾਜਨੀਤੀ ਵਿੱਚ ਆਉਣਾ ਚਾਹੁੰਦੀ ਹਾਂ ਤਾਂ ਸ਼ਾਇਦ ਮੈਨੂੰ ਲੱਗਦਾ ਹੈ ਕਿ ਇਹ ਸਹੀ ਸਮਾਂ ਹੈ। kangana ਨੇ ਅੱਗੇ ਕਿਹਾ ਕਿ ਇਸ ਦੇਸ਼ ਨੇ ਮੈਨੂੰ ਬਹੁਤ ਕੁਝ ਦਿੱਤਾ ਹੈ ਤੇ ਜਿਸ ਨੂੰ ਵਾਪਸ ਦੇਣ ਲਈ ਮੈਂ ਡੂੰਘੀ ਜ਼ਿੰਮੇਵਾਰ ਮਹਿਸੂਸ ਕਰਦੀ ਹਾਂ। ਮੈਂ ਹਮੇਸ਼ਾ ਹੀ ਰਾਸ਼ਟਰਵਾਦੀ ਰਹੀ ਹਾਂ ਅਤੇ ਚਿੱਤਰ ਮੇਰੇ ਲਈ ਸ਼ਾਨਦਾਰ ਅਦਾਕਾਰੀ ਕੈਰੀਅਰ ਵਿੱਚ ਸ਼ਾਮਲ ਹੋਇਆ। ਮੈਨੂੰ ਇਹ ਅਹਿਸਾਸ ਹੈ ਕਿ ਮੈਂ ਬਹੁਤ ਹੀ ਬਹੁਤ ਪਿਆਰ ਅਤੇ ਪ੍ਰਸ਼ੰਸਾਯੋਗ ਹਾਂ। ਕੁਝ ਸਮਾਂ ਪਹਿਲਾਂ kangana ਨੇ ਸੋਸ਼ਲ ਮੀਡੀਆ ਤੇ ਲਿਖਿਆ ਕਿ ਮੈਂ ਬਹੁਤ ਹੀ ਸੰਵੇਦਨਸ਼ੀਲ ਅਤੇ ਸਮਝਦਾਰ ਇਨਸਾਨ ਹਾਂ। ਮੈਂ ਕੋਈ ਸਿਆਸੀ ਵਿਅਕਤੀ ਨਹੀਂ ਹਾਂ। ਮੈਨੂੰ ਰਾਜਨੀਤੀ ਵਿੱਚ ਆਉਣ ਲਈ ਕਈ ਵਾਰ ਕਿਹਾ ਗਿਆ, ਪਰ ਮੈਂ ਨਹੀਂ ਕੀਤਾ। ਵਰਕ ਫਰੰਟ ਦੀ ਗੱਲ ਕਰੀਏ ਤਾਂ kangana ranaut ਜਲਦੀ ਫਿਲਮ ਐਮਰਜੈਂਸੀ ਵਿੱਚ ਨਜ਼ਰ ਆਏਗੀ। ਇਸ ਫਿਲਮ 'ਚ kangana ranaut ਨੇ ਡਾਇਰੈਕਟ ਕੀਤਾ ਹੈ। kangana ਨੇ ਐਮਰਜੈਂਸੀ ਵਿੱਚ ਭਾਰਤ ਦੀ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਭੂਮਿਕਾ ਵੀ ਨਿਭਾਈ ਹੈ। ਦੋਸਤੋ, ਲਗਾਤਾਰ ਜਿਹੜੀ kangana ranaut ਉਹ ਵਿਵਾਦਾਂ ਵਿੱਚ ਰਹਿੰਦੀ ਸੀ। ਕਿਸਾਨੀ ਮੁੱਦੇ ਦੀ ਗੱਲ ਕਰੀਏ ਤਾਂ ਕਿਸਾਨੀ ਜਿਹੜਾ ਪ੍ਰੋਟੈਸਟ ਚੱਲ ਰਿਹਾ ਸੀਗਾ, ਪਿਛਲੀ ਵਾਰ ਜਿਹੜਾ ਪ੍ਰੋਟੈਸਟ ਚੱਲਿਆ ਸੀ, ਉਸ ਦੇ ਵਿੱਚ ਵੀ ਇਹਨੇ ਬੜੇ ਵਿਵਾਦੀ ਬਿਆਨ ਦਿੱਤੇ ਸੀ। ਇਸ ਕਰਕੇ ਇਸ ਨੂੰ ਵਿਰੋਧ ਦਾ ਵੀ ਜਿਹੜਾ ਸਾਹਮਣਾ ਕਰਨਾ ਪਿਆ ਸੀਗਾ। ਬਹੁਤ ਬਹੁਤ ਦੋਸਤੋ ਤੁਹਾਡਾ ਧੰਨਵਾਦ।